101 ਇਅਰਸ ਹੋ ਗਏ। ਇਹ 1924, 10 ਜਨਵਰੀ 1924 ਚ ਜਿਹੜਾ ਇਨਰ ਵੀਲ ਕਲੱਬ ਬਣਿਆ ਸੀਗਾ, ਤਾਂ ਅਸੀਂ ਇਸ ਕਰਕੇ 101 ਛਤਰੀਆਂ ਇਹ ਡਿਸਟ੍ਰੀਬਿਊਟ ਕਰ ਰਹੇ ਹਾਂ।
ਅੱਛਾ।
ਜੈਸੇ ਇਤਨੀ ਇੰਟੈਂਸ ਹੀਟ ਹੈ ਤਾਂ ਲੋਕਾਂ ਨੂੰ ਹੀਟ ਤੋਂ ਪ੍ਰੀਵੈਂਟ ਕਰਨ ਵਾਸਤੇ ਪੂਅਰ ਤਬਕੇ ਨੂੰ ਅਸੀਂ ਛਤਰੀਆਂ ਗਿਫਟ ਕਰ ਰਹੇ ਹਾਂ, ਮੇਡਸ ਨੂੰ ਜਾਂ ਵਰਕਰਸ ਨੂੰ, ਤਾਂ ਕਿ ਹੀਟ ਸੇ ਥੋੜੀ ਸੀ ਉਹਨਾਂ ਨੂੰ ਰਾਹਤ ਮਿਲ ਸਕੇ। ਇਹ ਮਾਨਵਤਾ ਕੇ ਲਈ ਥੋੜਾ ਸਾ ਇਹ ਪ੍ਰੋਜੈਕਟ ਹੈ ਕਿ ਜਿੰਨਾ ਕੁ ਅਸੀਂ ਐਫਰਟ ਕਰ ਸਕਦੇ ਹਾਂ ਕਿ ਹੈ ਨਾ, ਇੱਕ ਵਾਰ ਉਹਨਾਂ ਨੂੰ ਥੋੜਾ ਸਾ ਇਸ ਤਰ੍ਹਾਂ ਰਿਲੀਫ ਮਿਲੂਗਾ, ਜਦੋਂ ਛਤਾ ਲੈ ਕੇ ਚੱਲेंगे ਧੁੱਪ ਸੇ ਸਿੱਧੇ ਉਹਨਾਂ ਨੂੰ ਬਚਾਅ ਹੋਊਗਾ, ਹੀਟ ਸਟ੍ਰੋਕ ਤੋਂ ਥੋੜਾ ਬਚਾਅ ਹੋਊਗਾ ਉਹਨਾਂ ਨੂੰ। ਜਿੰਨਾ ਆਪਾਂ ਕਰ ਸਕਦੇ ਹਾਂ, ਉਹ ਸਾਡੀ ਪੂਰੀ ਐਫਰਟਸ ਹੈ।
ਕੀ ਨਾਮ ਹੈ ਜੀ?
ਹਾਂਜੀ ਸਰ, ਮੈਂ ਬਠਿੰਡਾ ਸੈਂਟਰਲ ਤੋਂ ਨੀਸ਼ਾ ਗੋਇਲ। ਅਸੀਂ ਇੱਕ ਛੋਟਾ ਜਿਹਾ ਪ੍ਰੋਜੈਕਟ ਕੀਤਾ ਹੈ ਵੂਮਨ ਇੰਪਾਵਰਮੈਂਟ ਤੇ, ਠੀਕ ਹੈ? ਤਾਂ ਆਪਾਂ ਸਾਰੇ ਕਹਿੰਦੇ ਆ ਵੀ ਵੂਮੈਨਸ ਲਈ ਸਾਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਹੈ, ਪਰ ਕਿਤੇ ਨਾ ਕਿਤੇ ਉਹ ਮਿਸਿੰਗ ਸੀਗਾ। ਜਿਹੜੇ ਹੁਣ ਸਾਡੇ ਘਰਾਂ ਦੇ ਵਿੱਚ ਮੇਡ ਕੰਮ ਕਰਦੀਆਂ ਹਨ, ਉਹ ਮੈਨੂੰ ਲੱਗਦਾ ਸਾਡੇ ਨਾਲੋਂ ਜ਼ਿਆਦਾ ਕੰਮ ਕਰਦੇ ਆ, ਠੀਕ ਹੈ? ਜੇ ਅਸੀਂ ਬਾਹਰ ਕਿਤੇ ਘੁੰਮਣ ਜਾ ਰਹੇ ਹਾਂ, ਕਿਤੇ ਪ੍ਰੋਜੈਕਟ ਤੇ ਜਾ ਰਹੇ ਹਾਂ, ਕਿਤੇ ਵੀ ਜਾ ਰਹੇ ਹਾਂ, ਉਹਨਾਂ ਦੇ ਕਰਕੇ ਹੀ ਅਸੀਂ ਜਾ ਰਹੇ ਹਾਂ। ਤਾਂ ਸਾਰੇ ਮੈਂਬਰਾਂ ਨੇ ਅਸੀਂ ਸੋਚਿਆ ਕਿ ਉਹਨਾਂ ਵਾਸਤੇ ਸਾਨੂੰ ਕੁਝ ਕਰਨਾ ਚਾਹੀਦਾ ਹੈ। ਉਹ ਇੰਨੀ ਤਪਤੀ ਧੁੱਪ ਦੇ ਵਿੱਚ ਸਾਡੇ ਘਰੇ ਆਉਂਦੇ ਆ, ਠੀਕ ਹੈ? ਤਾਂ ਅਸੀਂ ਉਹਨਾਂ ਵਾਸਤੇ ਇੱਕ ਉਪਰਾਲਾ ਕੀਤਾ ਹੈ। ਅਸੀਂ 101 ਛਤਰੀਆਂ ਆਪਣੇ ਕਲੱਬ ਵੱਲੋਂ ਅੱਜ ਡਿਸਟ੍ਰੀਬਿਊਟ ਕਰ ਰਹੇ ਹਾਂ ਉਹਨਾਂ ਵਾਸਤੇ, ਤਾਂ ਕਿ ਉਹ ਇੱਕ ਘਰ ਤੋਂ ਦੂਜੇ ਘਰ ਜਦੋਂ ਜਾਂਦੇ ਆ, ਉਹ ਥੋੜੀ ਜਿਹੀ ਗਰਮੀ ਤੋਂ ਬਚਣ ਦਾ ਮੌਕਾ ਮਿਲੇ ਉਹਨਾਂ ਨੂੰ।
ਆਪਣੇ ਕਲੱਬ ਦਾ ਕੀ ਨਾਮ ਹੈ ਜੀ, ਬੋਲ ਦਿਓ।
ਇਨਰ ਵੀਲ ਕਲੱਬ ਬਠਿੰਡਾ ਸੈਂਟਰਲ। ਸਾਡੇ ਕਲੱਬ ਨੂੰ ਅੱਜ 101 ਸਾਲ ਹੋ ਗਏ ਹੈ, ਇਸ ਕਰਕੇ ਅਸੀਂ 101 ਛਤਰੀਆਂ ਵੰਡ ਰਹੇ ਹਾਂ। ਇਹ ਇੰਟਰਨੈਸ਼ਨਲ ਕਲੱਬ ਹੈਗਾ, ਉਹਦੇ ਕਰਕੇ ਅਸੀਂ 101 ਛਤਰੀਆਂ ਪ੍ਰਿੰਟ ਕਰਾ ਕੇ, ਤਾਂ ਕਿ ਸਾਡਾ ਬ੍ਰਾਂਡ ਵੀ ਵਧੇ ਤੇ ਇਹ ਛਤਰੀ ਇਨਰ ਵੀਲ ਕਲੱਬ ਘਰ ਘਰ ਪਹੁੰਚੇ।
ਨਾਮ?
ਇਨਰ ਵੀਲ ਸੈਂਟਰਲ ਬਠਿੰਡਾ ਕਲੱਬ ਸਾਡਾ ਹੈਗਾ, ਪਰ ਸਾਡੀ ਜਿਹੜੀ ਸੰਸਥਾ ਇਨਰ ਵੀਲ ਹੈ, ਇਹਨੂੰ 101 ਸਾਲ ਹੋ ਚੁੱਕੇ ਹੈ। ਅਸੀਂ ਉਹ ਸੈਲੀਬ੍ਰੇਟ ਕਰ ਰਹੇ ਹਾਂ 101 ਅੰਬ੍ਰੇਲਾਸ ਵੰਡ ਕੇ। ਇਹ ਅਸੀਂ ਸਾਰੀਆਂ ਆਪਣੀ ਮੇਡਸ ਨੂੰ ਦਵਾਂਗੇ। ਮੇਰੀ ਮੇਡ ਤਾਂ ਨਾਲ ਹੀ ਆਈ ਹੋਈ ਹੈ, ਕੰਮ ਕਰਾ ਰਹੀ ਹੈ, ਤਾਂ ਕਿ ਉਹ ਧੁੱਪ ਤੋਂ, ਬਰਸਾਤ ਤੋਂ ਉਹਨਾਂ ਨੂੰ ਸ਼ੈਲਟਰ ਮਿਲ ਸਕੇ।
ਠੀਕ ਹੈ।
ਪੜਾਈਏ।
ਇਹਨਾਂ ਦੀਆਂ ਵੀ ਛਤਰੀਆਂ।
ਓਕੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਐਂ।
ਬਾਈਟ ਕਰੀ ਕਿਵੇਂ?
ਆ ਜਾਓ ਜੀ।
ਲੈ ਆਪਣਾ ਆ ਜਾ ਰਤਨ।
ਪਹਿਲਾਂ ਤੁਹਾਨੂੰ ਸਭ ਨੂੰ ਬਹੁਤ-ਬਹੁਤ welcome ਕਿ ਤੁਸੀਂ ਇੰਨੀ ਧੁੱਪ 'ਚ ਤੇ ਇੰਨੀ ਐਫਰਟਸ ਕਰਕੇ ਆਏ ਹੋ। ਸਾਡਾ ਪਰਪਸ ਹੀ ਇਸ ਪ੍ਰੋਜੈਕਟ ਦਾ ਆਹ ਹੈ। ਮਤਲਬ ਮੈਂ ਡਾਕਟਰ ਅਲਕਾ, ਮੈਂ vice president inner wheel club Bathinda central, ਠੀਕ ਹੈ? ਸਾਡਾ ਅੱਜ ਜਿਹੜਾ ਆਹ ਕਾਰਜਕ੍ਰਮ ਹੋਇਆ ਹੈ ਜਾਂ ਅਸੀਂ ਪ੍ਰੋਜੈਕਟ ਕੀਤਾ ਹੈ, ਇਹਦਾ ਪਰਪਸ ਹੀ ਆਹੀ ਹੈ ਕਿ ਇੰਨੀ ਤੇਜ਼ ਗਰਮੀ 'ਚ, ਅੰਨੀ ਉਹ ਧੁੱਪ 'ਚ ਜਿਹੜੇ ਸਾਡੇ ਬੈਨੀਫੀਸ਼ਰੀਜ਼ ਹੈ, ਸਪੈਸ਼ਲੀ ਸਾਡੇ ਘਰ ਦੀ ਜਿਹੜੀ ਮੇਡਸ ਆਉਂਦੀਆਂ, ਠੀਕ ਹੈ, ਉਹ ਤਾਂ ਅਸੀਂ ਇਹ ਪ੍ਰੋਜੈਕਟਸ ਦੇਖੋ ਕਰਦੇ ਰਹਿੰਦੇ ਹਾਂ, ਕਿਤੇ ਕਿਸੇ ਕਾਲਨੀ ਚਲੇ ਗਏ, ਕਿਤੇ ਡਿਸਟ੍ਰੀਬਿਊਟ ਕਰਤੇ, ਬਟ ਫਿਰ ਇੱਕ ਲੈਵਲ ਤੇ ਇੱਕ ਪਾਰਟਿਕੂਲਰ ਕਾਲਨੀ 'ਚ ਅਸੀਂ ਰਹਿ ਜਾਂਦੇ ਹਾਂ। ਸਾਡਾ ਇਹ ਕੋਸ਼ਿਸ਼ ਸੀ ਕਿ ਅਸੀਂ ਪੂਰੇ ਸ਼ਹਿਰ 'ਚ ਜਿਵੇਂ ਅਸੀਂ ਫੈਲ ਕੇ ਕਰ ਸਕਦੇ ਹਾਂ, ਉਹਨਾਂ ਇਸ ਛਤਰੀਆਂ ਨੂੰ ਪਹੁੰਚਾਈਏ। ਤਾਂ ਅਸੀਂ ਸੋਚਿਆ, ਸਾਡੀ ਪ੍ਰੈਜ਼ੀਡੈਂਟ ਮੈਮ ਨੇ ਤੇ ਸਾਡੇ ਡਿਸਟ੍ਰਿਕਟ ਟੀਮ ਹੈ, ਉਹਨਾਂ ਨੇ ਸਾਨੂੰ ਬਹੁਤ ਸੁਜੈਸ਼ਨ ਦਿੱਤਾ ਕਿ ਤੁਸੀਂ ਮੈਂਬਰਸ ਨੂੰ ਛਤਰੀਆਂ ਦਿਓ ਤਾਂ ਕਿ ਉਹ ਅੱਗੇ ਜਾ ਕੇ ਆਪਣੀ ਮੇਡਸ ਨੂੰ ਛਤਰੀਆਂ ਦੇਣ, ਠੀਕ ਹੈ, ਤਾਂ ਕਿ ਅਸੀਂ ਸ਼ਹਿਰ ਦੇ ਹਰ ਦਬਕੇ ਨੂੰ, ਹਰ ਕੋਨੇ 'ਚ ਆਹ ਛਤਰੀ ਪਹੁੰਚਾ ਸਕੀਏ। ਔਰ ਸਾਡੀ ਮੇਡਸ ਨੂੰ ਜ਼ਰੂਰਤ ਵੀ ਹੈ, ਕਿਉਂਕਿ ਇੱਕ ਐਮਪਾਵਰਮੈਂਟ ਵੂਮਨ, ਆਪਾਂ ਵੂਮਨ ਐਮਪਾਵਰਮੈਂਟ ਦੀ ਗੱਲ ਕਰਦੇ ਹਾਂ, ਆਪਾਂ ਸਸਟੇਨੇਬਲ ਉਹਦੀ ਗੱਲ ਕਰਦੇ ਹਾਂ, ਤਾਂ ਉਸ ਤੋਂ ਵੱਡਾ ਐਗਜ਼ਾਮਪਲ ਹੋਰ ਕੌਣ ਹੈ? ਉਹ ਸੁਬਾਹ ਆਉਂਦੀਆਂ ਵਿਚਾਰੀਆਂ, ਸ਼ਾਮ ਨੂੰ ਜਾਂਦੀਆਂ, ਧੁੱਪ 'ਚ ਜਾਂਦੀਆਂ, ਬਹੁਤ ਕੁਝ ਕਰਦੀਆਂ, ਉਹਨਾਂ ਕੋਲ ਛਤਰੀਆਂ ਨਹੀਂ ਹੁੰਦੀਆਂ, ਧੁੱਪ 'ਚ ਬਹੁਤ ਪ੍ਰੋਟੈਕਸ਼ਨ ਦੀ ਲੋੜ ਹੈ। ਤਾਂ ਸਾਡਾ ਪਰਪਸ ਹੀ ਆਹੀ ਹੈ ਕਿ ਅਸੀਂ ਬਹੁਤ ਪੂਰੇ ਸ਼ਹਿਰ 'ਚ ਹਰ ਕਾਲੋਨੀ ਜਿੱਥੇ ਪੋਸੀਬਲ ਹੈ, ਹਰ ਉਹ ਜਿੱਥੇ ਪੋਸੀਬਲ ਉੱਥੇ ਅੱਗੇ ਛਤਰੀਆਂ ਦਈਏ। ਔਰ ਇਹ ਤਾਂ ਇੱਕ ਸਾਡਾ ਪ੍ਰੋਟੋਟਾਈਪ ਹੈ, ਪ੍ਰੋਟੋਕਾਲ ਹੈ। ਸਾਨੂੰ ਅੱਗੇ ਜ਼ਰੂਰਤ ਲੱਗੇਗੀ ਜਾਂ ਸਾਨੂੰ ਕੋਈ ਅਪਰੋਚ ਕਰੇਗਾ ਤਾਂ ਅਸੀਂ ਇਹ ਛਤਰੀਆਂ ਹੋਰ ਵੀ ਵੰਡ ਸਕਦੇ ਹਾਂ।
ਐਂਡ this is
ਜਿਹਦਾ ਮਤਲਬ ਹੈ ਕਿਉਂਕਿ ਸਾਡੇ ਇਨਰ ਵੀਲ ਕਲੱਬ ਨੂੰ 101 ਸਾਲ ਪੂਰੇ ਹੋ ਚੁੱਕੇ ਹੈ, ਇਸੀ ਚੀਜ਼ ਨੂੰ ਸੈਲੀਬ੍ਰੇਟ ਕਰਨ ਵਾਸਤੇ, ਇਸ ਦੀ ਲੈਗੇਸੀ ਨੂੰ ਸੈਲੀਬ੍ਰੇਟ ਕਰਨ ਵਾਸਤੇ ਆਹ ਨੰਬਰ ਅਸੀਂ 101 ਰੱਖਿਆ।
ਨਮਸਕਾਰ ਜੀ, ਮੈਂ ਇਨਰ ਵੀਲ ਕਲੱਬ ਬਠਿੰਡਾ ਸੈਂਟਰਲ ਤੋਂ ਨੀਸ਼ਾ ਗੋਇਲ ਅੱਜ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਤੁਸੀਂ ਐਡੀ ਤਪਦੀ ਧੁੱਪ ਦੇ ਵਿੱਚ ਸਾਨੂੰ ਸਪੋਰਟ ਕਰਨ ਵਾਸਤੇ ਉਰੇ ਪਹੁੰਚੇ। ਸਾਡਾ ਜਿਹੜਾ ਕਲੱਬ ਹੈਗਾ, ਉਹ ਇੱਕ ਲੇਡੀਜ਼ ਦਾ ਕਲੱਬ ਹੈ, ਜਿਹੜੀਆਂ ਬਹੁਤ ਪਾਵਰਫੁਲ ਲੇਡੀਜ਼ ਸਾਡੇ ਨਾਲ ਜੁੜੀਆਂ ਹੋਈਆਂ, ਜਿਹੜੀਆਂ ਟਾਈਮ ਟੂ ਟਾਈਮ ਜਿੱਥੇ ਵੀ ਲੋੜ ਪੈਂਦੀ ਹੈ ਪੂਰੇ ਬਠਿੰਡੇ ਦੇ ਵਿੱਚ ਅਸੀਂ ਉੱਥੇ ਪਹੁੰਚਦੇ ਹਾਂ। ਜਿਹੜਾ ਇਹ ਵੀ ਸਾਡਾ ਪ੍ਰੋਜੈਕਟ ਹੈ, ਇਹ ਇੱਕ ਇਹੋ ਜਿਹਾ ਹੀ ਪ੍ਰੋਜੈਕਟ ਹੈ, ਅਸੀਂ ਘਰ ਘਰ ਇਨਰ ਵੀਲ ਕਲੱਬ ਨੂੰ ਪਹੁੰਚਾਉਣਾ ਚਾਹੁੰਦੇ ਹਾਂ। ਅਸੀਂ ਅੱਜ 101 ਛਤਰੀਆਂ ਪ੍ਰਿੰਟ ਕਰਵਾਈਆਂ ਨੇ, ਜਿਹੜੀਆਂ ਅਸੀਂ ਆਪਣੀਆਂ ਮੇਡਸ ਨੂੰ, ਹੈਲਪਰਸ ਨੂੰ ਅਸੀਂ ਉਹਨਾਂ ਨੂੰ ਦੇਵਾਂਗੇ, ਤਾਂ ਕਿ ਜਦੋਂ ਵੀ ਉਹਨਾਂ ਨੂੰ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਦੇਣ ਦਾ ਇਹ ਛੋਟਾ ਜਿਹਾ ਇੱਕ ਸਾਡਾ ਉਪਰਾਲਾ ਹੈ। ਸਾਡਾ ਕਲੱਬ ਇਹ ਛੋਟੇ ਛੋਟੇ ਉਪਰਾਲੇ ਕਰਦਾ ਰਹਿੰਦਾ ਹੈ। ਅਸੀਂ ਪਹਿਲਾਂ ਵੀ ਕੁਝ ਮਹੀਨੇ ਪਹਿਲਾਂ ਹੀ ਆ ਗਰਮੀ ਦੇ ਵਿੱਚ ਜਿਹੜੇ ਸਾਡੇ ਕਾਰਟ ਹੈਗੇ ਆ, ਜਿਵੇਂ ਕੋਈ ਵੈਜੀਟੇਬਲਸ ਵੇਚਦੀਆਂ, ਰੇਹੜੀਆਂ ਲਗਾਉਂਦੇ ਆ, ਫਰੂਟਸ ਵੇਚਦੇ ਆ, ਉਹਨਾਂ ਦੇ ਉੱਪਰ ਜਿਹੜੀਆਂ ਫਿਕਸ ਅੰਬਰੇਲਾ ਲਗਾਈ ਜਾਂਦੀਆਂ, ਉਹ ਲਗਾਈਆਂ ਸੀਗੀਆਂ। ਪਾਣੀ ਦੀ ਬੋਟਲਾਂ ਅਸੀਂ ਉਹਨਾਂ ਦੇ ਵਿੱਚ ਜਾ ਜਾ ਕੇ, ਰੇਹੜੀਆਂ ਦੇ ਉੱਪਰ ਜਾ ਜਾ ਕੇ ਉਹਨਾਂ ਨੂੰ ਡਿਸਟ੍ਰੀਬਿਊਟ ਕੀਤਾ, ਉਹਨਾਂ ਨੂੰ ਦੱਸਿਆ ਵੀ ਇਹਨਾਂ ਦਾ ਕੀ ਯੂਜ਼ ਹੈ, ਪਾਣੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਉਹਨਾਂ ਨੂੰ ਪੀਣਾ ਚਾਹੀਦਾ ਤਾਂ ਕਿ ਉਹ ਗਰਮੀ ਤੋਂ ਬਚ ਸਕਣ। ਤਾਂ ਸਾਡੇ ਪੂਰੇ ਕਲੱਬ ਦੀ ਇਹ ਕੋਸ਼ਿਸ਼ ਰਹਿੰਦੀ ਹੈ ਇਨਰ ਵੀਲ ਦੀ ਕਿ ਘਰ ਘਰ ਜਾ ਕੇ ਜਿਹਨੂੰ ਵੀ ਕਿਸੇ ਨੂੰ ਵੀ ਕੋਈ ਹੈਲਪ ਦੀ ਲੋੜ ਹੈ ਤਾਂ ਅਸੀਂ ਉਹਦੀ ਹੈਲਪ ਕਰਦੇ ਹਾਂ। ਲੜਕੀਆਂ ਦੀ ਕਿਸੇ ਵਿੱਚ ਉਹਨਾਂ ਨੂੰ ਲੋੜ ਪੈਂਦੀ ਹੈ, ਅਸੀਂ ਉਹਦਾ ਵਿੱਚ ਵੀ ਪੂਰਾ ਆਪਣਾ ਸਹਿਯੋਗ ਦਿੰਦੇ ਹਾਂ।
ਅੱਛਾ ਜੀ।
ਇਹਨਾਂ ਪਿੱਛੇ ਅਸੀਂ ਪੋਟਸ ਰਖਵਾਏ ਹੈ, ਆਪਾਂ ਸਾਰੇ ਮੈਂਬਰਸ ਨੂੰ ਵੀ ਡਿਸਟ੍ਰੀਬਿਊਟ ਕੀਤੀ, ਉਹਨਾਂ ਨੇ ਆਪਣੇ ਘਰਾਂ 'ਚ ਵੀ ਰਖਵਾਏ ਆ ਤੇ ਅਸੀਂ ਪਾਰਕਸ ਦੇ ਵਿੱਚ ਜਾ ਜਾ ਕੇ ਵੀ ਪੋਟਸ ਰਖਵਾਏ ਆ। ਤੇ ਜਿਵੇਂ ਗਊਆਂ ਵਗੈਰਾ ਰੋਡ ਤੇ ਫਿਰਦੀਆਂ ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਉਹਨਾਂ ਲਈ ਵੀ ਪਾਣੀ ਪੀਣ ਵਾਸਤੇ ਰਖਵਾਈ ਜਾਏ।
ਸਾਹਮਣੇ ਦੇਖੋ ਜੀ।
ਸਾਹਮਣੇ ਦੇਖੀਏ, ਨਹੀਂ ਹੋਰ ਦਿੰਨੇ ਆਪਾਂ ਕੁਝ ਵੀ।
ਪਾਣੀ ਓਕੇ ਜੀ। ਮੈਮ ਦਈਓ ਇੱਕ ਦੋ।
ਹੋਰ ਲਿਆਓ ਛਤਰੀਆਂ।
ਇੱਕ ਮਿੰਟ ਵੀਰੇ, ਭਾਜੀ ਹੋਏ ਮਾੜਾ ਪਿੱਛੇ ਲੋ ਜੀ ਲੋ।
ਤੁਹਾਨੂੰ ਮਿਲ ਗਈ? ਨਹੀਂ ਦੇਣੀ ਹੈ, ਮੈਂ ਦੇ ਰਹੀ ਹਾਂ।
ਠੀਕ ਹੈ, ਕਿਸ ਬੰਦੇ ਦਾ?
ਹਾਂ, ਇੱਧਰ ਦੇ ਰਹੇ ਨੇ ਜੀ।
ਆ ਇੱਧਰ ਵੀ ਕਰ ਲਓ, ਕਰੋ ਜੀ, ਕਰੋ।
ਇੱਧਰ ਦੇਖਿਓ ਜੀ ਵੀਰੇ, ਫੋਨ ਪਿੱਛੇ ਕਰਿਓ।
ਅਗਲੀ ਵਾਰੀ ਲੰਚ ਬਾਕਸ ਦੇਣੇ।
ਓਕੇ।
ਚਲੋ ਭਾਜਾ ਮੈਂ ਖੜ ਜਾ।
ਇੱਧਰ ਪਾਸੇ ਲਗਾ ਲਓ ਹੋਰ ਉੱਧਰ ਦੀ ਬਜਾਏ ਨਾ।
ਨਹੀਂ ਨਹੀਂ, ਮੈਂ ਕਹਿ ਰਹੀ ਹਾਂ।
ਤੁਸੀਂ ਲਗਾਤਾਰ ਸੇਵਾ ਦੇ ਵਿੱਚ ਤਤਪਰ ਰਹਿੰਦੇ ਹੋਗੇ, ਕੀ ਕਹਿਣਾ ਚਾਹੋਗੇ ਹੁਣ ਪਬਲਿਕ ਨੂੰ ਇਸ ਤੇ ਗਰਮੀ ਦੇ ਵਿੱਚ ਜਿਹੜਾ ਮਾਹੌਲ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ, ਟੈਂਪਰੇਚਰ 47 ਡਿਗਰੀ ਦੇ ਕਰੀਬ ਪਹੁੰਚ ਚੁੱਕਿਆ ਹੈ?
ਦੇਖੋ ਜੀ, ਉਸੇ ਕਰਕੇ ਇਹ ਉਪਰਾਲਾ ਕੀਤਾ ਗਿਆ ਹੈਗਾ।
ਅੱਜ ਬਠਿੰਡਾ ਵਿਖੇ ਇਨਰ ਵੀਲ ਕਲੱਬ ਵੱਲੋਂ ਜ਼ਰੂਰਤਮੰਦ ਪਰਿਵਾਰਾਂ ਨੂੰ 101 ਛਤਰੀਆਂ ਵੰਡੀਆਂ ਗਈਆਂ। ਇਸ ਮੌਕੇ ਤੇ ਮੈਡਮ ਨੀਸ਼ਾ ਗੋਇਲ ਜੀ, ਉਹਨਾਂ ਦੀ ਸਾਰੀ ਟੀਮ ਨੇ ਕਿਹਾ ਕਿ ਉਹ ਹਰ ਵਾਰ ਜ਼ਰੂਰਤਮੰਦ ਪਰਿਵਾਰਾਂ ਲਈ ਕੁਛ ਨਾ ਕੁਛ ਉਪਰਾਲਾ ਕਰਦੇ ਰਹਿੰਦੇ ਨੇ। ਅੱਤਾਂ ਦੀ ਗਰਮੀ ਨੂੰ ਦੇਖਦੇ ਹੋਏ ਅੱਜ ਮੈਡਮ ਨੀਸ਼ਾ ਗੋਇਲ ਤੇ ਉਹਨਾਂ ਦੀ ਟੀਮ ਵੱਲੋਂ ਇਨਰ ਵੀਲ ਕਲੱਬ ਵੱਲੋਂ 101 ਛਤਰੀਆਂ ਵੰਡੀਆਂ ਗਈਆਂ। ਤਾਂ ਗੱਲ ਕਰ ਰਹੇ ਹਾਂ ਮੈਡਮ ਨੀਸ਼ਾ, ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਨੇ?
ਹਾਂਜੀ।
ਹਾਂ ਮੈਡਮ, ਕੀ ਕਹੋਗੇ ਅੱਜ?
ਸਰ, ਮੈਂ ਨਿਸ਼ਾ ਗੋਇਲ ਬਠਿੰਡਾ ਸੈਂਟਰਲ ਤੋਂ। ਅੱਜ ਅਸੀਂ ਇੱਕ ਵੂਮਨ ਇੰਪਾਵਰਮੈਂਟ ਦਾ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ। ਅਸੀਂ ਜਿਹੜੀ ਨੀਡੀ ਲੇਡੀਜ਼ ਹੁੰਦੀਆਂ ਹੈ, ਜਿਹੜੀਆਂ ਧੁੱਪਾਂ ਦੇ ਵਿੱਚ ਵਿਚਾਰੀਆਂ ਇੱਕ ਦੂਜੇ ਘਰ ਤੋਂ ਲੈ ਕੇ ਦੂਜੇ ਘਰ ਤੱਕ ਜਾਂਦੀਆਂ, ਉਹਨਾਂ ਲਈ ਛਤਰੀਆਂ ਡਿਸਟ੍ਰੀਬਿਊਟ ਕਰਨ ਦਾ ਇੱਕ ਉਪਰਾਲਾ ਕੀਤਾ ਹੈ। ਅਸੀਂ ਕਲੱਬ ਵੱਲੋਂ 101 ਛਤਰੀਆਂ ਅੱਜ ਵੰਡੀਆਂ।
ਇਨਰ ਵੀਲ ਦਾ ਨਾਂ ਇੱਕ ਵਾਰੀ ਵੀ ਲਿਆ ਤੁਸੀਂ।
ਇਨਰ ਵੀਲ ਕਲੱਬ ਬਠਿੰਡਾ ਸੈਂਟਰਲ ਵੱਲੋਂ।
ਮੈਡਮ, ਸੇਵਾ ਕਰਕੇ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ?
ਸਰ, ਐਵੇਂ ਲੱਗਦਾ ਸਾਰਾ ਕੁਝ ਮਿਲ ਗਿਆ, ਬਹੁਤ ਅੱਛਾ ਲੱਗ ਰਿਹਾ ਹੈ। ਠੀਕ ਹੈ ਨਾ, ਜਿਹੜੇ ਉਹਨਾਂ ਦੇ ਜਿਨ੍ਹਾਂ ਨੂੰ ਆਪਾਂ ਦੰਨੇ ਆ, ਉਹ ਜਿਹੜੀ ਸਮਾਈਲ ਹੈ, ਅਸੀਂ ਉਹਦਾ ਪ੍ਰੋਜੈਕਟ ਦਾ ਨਾਮ ਵੀ ਸ਼ੇਡਿੰਗ ਸਮਾਈਲਸ ਰੱਖਿਆ ਹੈ ਕਿ ਸਮਾਈਲਸ ਨੂੰ ਜਿੰਨਾ ਅਸੀਂ ਵਧਾ ਸਕੀਏ ਸਭ ਦੀ, ਉਹ ਇੱਕ ਸਾਡੀ ਛੋਟੀ ਜਿਹੀ ਕੋਸ਼ਿਸ਼ ਹੈ।
ਤਾਂ ਜਿਸ ਤਰ੍ਹਾਂ ਤੁਸੀਂ ਸੇਵਾ ਕਰਦੇ ਹੋ, ਨੌਜਵਾਨ ਪੀੜ੍ਹੀ ਆਪਾਂ ਦੇਖੇ ਨਸ਼ਾ ਵੱਲ ਜਾ ਰਹੀ ਹੈ, ਉਹਨਾਂ ਵਾਸਤੇ ਕੀ ਪ੍ਰੇਰਣਾ ਦਵੋਗੇ?
ਇਹ ਇਸੇ ਵਾਸਤੇ ਹੀ ਹੈ ਕਿਉਂਕਿ ਇਸ ਇਨਰ ਵੀਲ ਦੀਆਂ ਜਿਹੜੀਆਂ ਛਤਰੀਆਂ ਹੈਗੀਆਂ ਸਾਰੇ ਸ਼ਹਿਰ 'ਚ ਫੈਲਣਗੀਆਂ, ਹਨਾ? ਇਹਦੇ ਨਾਲ ਇਨਰ ਵੀਲ ਦੀ ਬ੍ਰਾਂਡਿੰਗ, ਹਰ ਕੋਈ ਪੁੱਛੂਗਾ ਵੀ ਇਨਰ ਵੀਲ ਕੀ ਚੀਜ਼ ਹੈ, ਇਹ ਕੀ ਕਰ ਰਹੇ ਹੈ।
ਘਰ ਘਰ ਇਨਰ ਵੀਲ।
ਅਸੀਂ ਇਸ ਤੋਂ ਪਹਿਲਾਂ ਵੀ ਸਬਜ਼ੀ ਵਾਲੀ ਕਾਰਟਸ ਨੂੰ ਵੀ ਅੰਬਰੇਲਾਸ ਦਿੱਤੀਆਂ ਸੀ, ਜਿਹੜੇ ਕਾਬਲਰ ਰੋਡ ਸਾਈਡ ਤੇ ਬੈਠਦੇ ਆ ਉਹਨਾਂ ਨੂੰ ਵੀ ਅੰਬਰੇਲਾਸ ਦਿੱਤੀਆਂ ਸੀ ਤਾਂ ਕਿ ਉਹ ਧੁੱਪ ਵਿੱਚ ਬੈਠ ਕੇ ਕੰਮ ਕਰ ਸਕਣ।
ਔਰ ਮੈਨੂੰ ਇਹ ਲੱਗਦਾ ਕਿ ਮਤਲਬ ਆਹ ਜੋ ਸੇਵਾ ਹੈ, ਮਾਨਵ ਸੇਵਾ ਜਾਂ ਹਿਊਮਨ ਕਾਈਂਡ, ਇਹ ਵੀ ਇੱਕ ਨਸ਼ਾ ਹੈ। ਯੂਥ ਨੂੰ ਆਹ ਹੈ ਕਿ ਇੱਕ ਵਾਰ ਇੱਕ ਵਾਰ ਇਸ ਨਸ਼ੇ ਨੂੰ ਕਰਕੇ ਦੇਖੋ, ਫਿਰ ਦੂਸਰੇ ਨਸ਼ੇ ਨੂੰ ਹੱਥ ਲਗਾਉਣ ਦੀ ਜ਼ਰੂਰਤ ਹੀ ਨਹੀਂ ਪਏਗੀ।
ਬਿਲਕੁਲ, ਇਹੀ ਮੈਂ ਕਹਿਣਾ ਚਾਹੁੰਦਾ ਸੀਗਾ। ਬਿਲਕੁਲ ਬਿਲਕੁਲ।
ਹਾਂਜੀ।
ਮੈਂ ਮੋਹਿਨੀ ਗੋਇਲ, ਸੈਕਟਰੀ ਇਨਰਵੀਲ ਸੈਂਟਰਲ। ਅਸੀਂ ਅੱਜ 101 ਛਤਰੀਆਂ ਵੰਡੀਆਂ ਹੈ, ਜਿਸ ਦੇ ਵਿੱਚ ਕਿ ਸਭ ਨੂੰ ਪ੍ਰੇਰਨਾ ਦਿੱਤੀ ਗਈ ਹੈ ਕਿ ਗਰੀਬਾਂ ਦੀ ਆਪਾਂ ਵੱਧ ਤੋਂ ਵੱਧ ਹੈਲਪ ਕਰੀਏ, ਚਾਹੇ ਉਹ ਕਿਸੇ ਵੀ ਰੂਪ 'ਚ, ਚਾਹੇ ਛੋਟੀ ਤੋਂ ਛੋਟੀ ਚੀਜ਼ ਦੇ ਰੂਪ 'ਚ ਕੀਤੀ ਜਾਵੇ, ਔਰ ਹਮੇਸ਼ਾ ਅਸੀਂ ਇਹ ਹੈਲਪ ਕਰਦੇ ਰਵਾਂਗੇ। ਇਹ ਸਾਡੇ ਕਲੱਬ ਦੀ ਸਭ ਨੂੰ ਪ੍ਰੇਰਨਾ ਹੈ।
ਮੈਮ ਦਈਓ।
ਕੌਣ ਹੈ ਪਿੱਛੇ? ਅੱਗੇ ਦੇ ਨਿਸ਼ਾ, ਇੱਧਰ ਆ ਜਾਓ।
ਮੈਮ, ਇੱਧਰ ਆਏ, ਅੱਗੇ ਆਇਓ ਮੈਮ।
ਮੈਮ ਦੇਖਿਓ, ਅਸੀਂ ਜਾਣਾ ਹੈ, ਮੈਂ ਕਿਹਾ ਜਲਦੀ।
ਜਿਹਨੂੰ ਨਹੀਂ ਮਿਲੇ, ਜਿਹਨੂੰ ਨਹੀਂ ਮਿਲੇ, ਅੱਗੇ ਆ ਜਾਓ।
ਮੈਮ ਦੇਖਿਓ, ਤੁਸੀਂ ਦੇਖੋ ਨਾ ਜੀ।
ਵੀਰੇ, ਭਾਈ ਹੋਏ ਮਾੜਾ ਪਿੱਛੇ।
ਲਓ ਜੀ ਲਓ। ਚਲੋ।
ਆ ਇੱਧਰ ਦੇ ਰਹੇ ਨੇ।
ਇੱਧਰ ਵੀ ਕਰ ਲਓ ਜਲਦੀ। ਕਰੋ ਜੀ, ਕਰੋ ਕਰੋ।
ਇੱਧਰ ਦੇਖੋ ਜੀ। ਵੀਰੇ, ਫੋਨ ਪਿੱਛੇ ਕਰਿਓ। ਓਕੇ।